Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਪੰਜਾਬ ਅਪਡੇਟਸ 'ਚ ਤੁਹਾਡਾ ਸਵਾਗਤ ਕਰਦਾ। ਸ਼੍ਰੀ ਚਮਕੌਰ ਸਾਹਿਬ ਦੇ ਸ਼ਹੀਦੀ ਜੋੜ ਮੇਲ ਨੂੰ ਲੈ ਕੇ MLA ਡਾਕਟਰ ਚਰਨਜੀਤ ਸਿੰਘ ਚੰਨੀ ਨੇ ਪ੍ਰਸ਼ਾਸਨ ਨਾਲ ਅਹਿਮ ਮੀਟਿੰਗ ਕੀਤੀ ਹੈ। ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ। ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਦੇ ਨਾਲ ਮੀਟਿੰਗ 'ਚ ਡੀਐਸਪੀ ਮਨਜੀਤ ਸਿੰਘ ਔਲਖ ਅਤੇ ਐਸਡੀਐਮ ਅਮਰੀਕ ਸਿੰਘ ਸੰਧੂ ਮੌਜੂਦ ਰਹੇ। ਇਸ ਦੌਰਾਨ ਬੋਲਦਿਆਂ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਸ਼ਹੀਦ ਜੋੜ ਮੇਲ ਦੇ ਸਬੰਧ 'ਚ ਪ੍ਰਸ਼ਾਸਨ ਨਾਲ ਅਹਿਮ ਮੀਟਿੰਗ ਕੀਤੀ ਗਈ ਹੈ। ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ।
ਅ, ਸਾਡਾ ਜਿਹੜਾ ਸਾਲਾਨਾ, ਅਸੀਂ ਤੁਹਾਨੂੰ ਪਤਾ ਕਿ ਸ਼ਹੀਦੀ ਜੋੜ ਸਭਾ ਜਿਹੜੀ ਹੁੰਦੀ ਹੈ ਇੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਨ ਲਈ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ, ਤੇ ਉਹਦੇ ਲਈ ਜਿਹੜਾ ਹੈਗਾ ਪ੍ਰੋਪਰ ਮੈਨੇਜਮੈਂਟ ਬਹੁਤ ਜ਼ਰੂਰੀ ਹੈ। ਤੇ ਅੱਜ ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਤੇ ਹੋਰ ਸਾਰੇ ਆਫੀਸਰ ਸਾਹਿਬਾਨ, ਗੁਰਦੁਆਰਾ ਸਾਹਿਬ ਤੋਂ ਸਾਰੇ ਸਾਡੇ ਸਤਿਕਾਰਯੋਗ ਸਿੰਘ ਪਹੁੰਚੇ ਨੇ ਔਰ ਜੋ ਜੋ ਅ, ਜ਼ਰੂਰਤਾਂ ਇੱਥੇ ਹੈ, ਜਿਵੇਂ ਸਫਾਈ ਦੀ, ਅ, ਸਫਾਈ ਤੋਂ ਬਾਅਦ ਟ੍ਰੈਫਿਕ ਮੈਨੇਜਮੈਂਟ ਤੇ ਮੈਡੀਕਲਸ ਦੀ ਟੀਮ, ਉਹ ਸਾਰਾ ਡਿਸਕਸ ਹੋਇਆ ਤਾਂ ਕਿ ਕਿਸੇ ਤਰ੍ਹਾਂ ਦੀ ਜੋ ਸ਼ਰਧਾਲੂ ਆ ਰਹੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਔਰ ਇਹ ਇਹ ਵੀ ਜ਼ਰੂਰੀ ਹੈ ਕਿ ਉਹ ਜਿਹੜੀ ਵਹੀਕਲ ਮੂਵਮੈਂਟਸ ਹੈ ਜੋ ਟ੍ਰੈਫਿਕ ਦੀ, ਉਹ ਪ੍ਰੋਪਰ ਕਿੱਥੋਂ ਅ, ਜਿਹੜਾ ਹੈਗਾ ਉਹਨਾਂ ਦੀ ਪਾਰਕਿੰਗ ਕਰਨੀ ਹੈ ਤੇ ਕਿੱਥੋਂ ਸੰਗਤ ਨੇ ਪਹੁੰਚਣਾ ਹੈ, ਤਾਂ ਕਿ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਕੋਈ ਅ, ਆਪਣਾ ਰਸ਼ ਨਾ ਪਵੇ। ਸੋ ਉਹਦੇ ਲਈ ਸਾਰਾ ਅੱਜ ਅਰੇਂਜਮੈਂਟ ਕਰ ਲਿਆ ਔਰ ਵੱਖ-ਵੱਖ ਜਿਹੜੇ ਆਫੀਸਰਸ ਹੈ ਉਹਨਾਂ ਦੀਆਂ ਡਿਊਟੀਆਂ ਲਾਤੀਆਂ ਗਈਆਂ ਔਰ ਵਿਸ਼ਵਾਸ ਅਸੀਂ ਦਵਾਉਂਦੇ ਕਿ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਸੰਗਤ ਨੂੰ ਨਹੀਂ ਹੋਏਗੀ। ਸਾਡਾ ਇਹ ਪਵਿੱਤਰ ਹਲਕਾ ਜਿੱਥੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਔਰ ਇਹ ਜੋ ਸਿੱਖੀ ਅਗਰ ਅੱਜ ਕਾਇਮ ਹੈ ਤਾਂ ਉਹਨਾਂ ਦੀਆਂ ਸ਼ਹਾਦਤਾਂ ਕਰਕੇ ਅੱਜ ਜਿਹੜੀ ਸਾਡੀ ਸਿੱਖੀ ਕਾਇਮ ਹੈ। ਸੋ ਇਸ ਅ, ਸ਼ੋਕ ਜਿਹੜੀ ਸਭਾ ਜੋ ਸਾਡੇ ਇੱਥੇ ਵੀਹ, ਇੱਕੀ, ਬਾਈ ਨੂੰ ਚਮਕੌਰ ਸਾਹਿਬ ਵਿਖੇ ਹੋ ਰਹੀ ਹੈ, ਸੋ ਉਸ ਅ, ਇਸ ਸੋ- ਸ਼ੋਕ ਸਭਾ 'ਚ ਅ- ਸਾਡਾ ਇਹ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਇੱਕ ਉਪਰਾਲਾ ਹੈ ਕਿ ਸਿੱਖੀ ਜੋ ਜੋ ਸਾਡਾ ਜਿਹੜੀ ਪਹਿਚਾਣ ਹੈ ਇੱਕ, ਜੋ ਸਾਨੂੰ ਦਸਮ ਪਿਤਾ ਨੇ ਦਿੱਤੀ ਹੈ, ਉਹ ਸਾਡੀ ਪਹਿਚਾਣ ਦਿਨੋਂ ਦਿਨ ਜਿਹੜੀ ਇਹ ਮਰਦੀ ਜਾ ਰਹੀ ਹੈ। ਸਾਡੇ ਸਿੱਖ ਜਿਹੜੇ ਹੈ, ਉਹ ਪੱਗਾਂ ਪੱਗਾਂ ਤੋਂ ਜਿਹੜੇ ਅੱਜ ਰਹਿਤ ਦਿਖਦੇ ਨੇ। ਸੋ ਸਿੱਖੀ ਨੂੰ ਪ੍ਰਫੁੱਲਿਤ ਕਰਨ ਲਈ, ਆਪਣੀ ਪਹਿਚਾਣ ਨੂੰ ਕਾਇਮ ਕਰਨ ਲਈ ਸਾਡੇ ਵੱਲੋਂ ਇੱਕ ਉਪਰਾਲਾ ਹੈ ਕਿ ਅਸੀਂ ਇੱਕੀ ਤਰੀਕ, ਇੱਕੀ ਦਸੰਬਰ ਨੂੰ ਜਿਹੜਾ ਹੈ ਇੱਕ ਪੱਗਾਂ ਦਾ ਜਿਹੜਾ ਹੈਗਾ ਦਸਤਾਰ ਕੈਂਪ ਅਸੀਂ ਲਗਾ ਰਹੇ ਹਾਂ, ਤਾਂ ਕਿ ਉਹ ਜੋ ਸਾਡੇ ਜਿਹੜੇ ਸਾਡੇ ਸਿੱਖ, ਸਾਡੇ ਪੰਜਾਬੀ ਜਿਹੜੇ ਕਿ ਇਸ ਦਸਤਾਰ ਤੋਂ ਵਾਂਝੇ ਹੋ ਗਏ, ਉਹਨਾਂ ਨੇ ਦਸਤਾਰ ਬੰਨ੍ਹਣੀ ਛੱਡਤੀ, ਉਹਨਾਂ ਲਈ ਜਿਹੜਾ ਹੈਗਾ ਇਹ ਉਸ ਦਿਨ ਦਸਤਾਰਾਂ ਦਿੱਤੀਆਂ ਜਾਣਗੀਆਂ। ਔਰ ਬੇਨਤੀ ਵੀ ਹੈ ਆਪਣੇ ਸਾਰੇ ਪੰਜਾਬੀਆਂ ਨੂੰ, ਆਪਣੇ ਸਿੱਖ ਭਾਈਚਾਰੇ ਨੂੰ ਕਿ ਆਪਾਂ ਆਪਣੀ ਜਿਹੜੀ ਇਹ ਪਹਿਚਾਣ ਜੋ ਅੱਜ ਦਿਨੋਂ ਦਿਨ ਅਲੋਪ ਹੁੰਦੀ ਜਾ ਰਹੀ ਹੈ, ਇਹ ਸਾਡੀ ਪਹਿਚਾਣ ਦਸਮ ਪਿਤਾ ਨੇ ਜਿਹੜੀ ਇਹ ਸਾਨੂੰ ਪਹਿਚਾਣ ਦਿੱਤੀ ਸੀ, ਬਹੁਤ ਸ਼ਹਾਦਤਾਂ ਪਾ ਕੇ ਸਾਨੂੰ ਇਹ ਪਹਿਚਾਣ ਮਿਲੀ ਹੈ। ਇਹ ਜਿਹੜੀ ਇਹ ਇਕੱਲੀ ਸਿੱਖੀ ਨਹੀਂ, ਇਹ ਸਾਨੂੰ ਤਾਜ ਬਖਸ਼ਿਆ ਗੁਰੂ ਸਾਹਿਬ ਨੇ। ਸੋ ਇਹਦਾ ਸਤਿਕਾਰ ਕਰਦੇ ਹੋਏ ਮੈਂ ਸਾਰੇ ਆਪਣੇ ਉਹ ਉਹਨਾਂ ਭਰਾਵਾਂ ਨੂੰ ਜੋ ਸਿੱਖ ਨੇ ਤੇ ਦਸਤਾਰ ਨਹੀਂ ਬੰਨ੍ਹਦੇ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਆਪਣੀ ਇਸ ਪਹਿਚਾਣ ਨੂੰ ਕਾਇਮ ਰੱਖਣ ਲਈ ਜਿਹੜੀ ਹੈ ਇਹ ਇਹ ਦਸਤਾਰਾਂ ਬੰਨ੍ਹਣੀਆਂ ਸ਼ੁਰੂ ਕਰ ਕਰੀਏ ਤਾਂ ਕਿ ਜਿਹੜੀ ਇਹ ਸਾਡੀ ਪਹਿਚਾਣ ਜਿਹੜੀ ਹੈ ਇਹ ਕਾਇਮ ਰਹੇ। ਨਹੀਂ ਤਾਂ ਆਉਣ ਵਾਲੀਆਂ ਨਸਲਾਂ ਫਿਰ ਇਹ ਇੱਕ ਦਿਨ ਆਉਣਾ ਕਿ ਬਿਲਕੁਲ ਹੀ ਅਸੀਂ ਜਿਹੜੀ ਸਾਡੀ ਇਹ ਪਹਿਚਾਣ ਖਤਮ ਹੋ ਜਾਣੀ ਹੈ। ਸੋ ਇੱਕ ਉਪਰਾਲਾ ਆਮ ਆਦਮੀ ਪਾਰਟੀ ਵੱਲੋਂ ਕਿ ਅਸੀਂ ਦਸਤਾਰਾਂ ਦਾ ਕੈਂਪ ਜਿਹੜਾ ਲਗਾਵਾਂਗੇ ਇੱਕੀ ਤਰੀਕ ਨੂੰ ਨਗਰ ਕੌਂਸਲ ਦਾ ਜਿਹੜਾ ਪੁਰਾਣਾ ਦਫ਼ਤਰ ਹੈ ਚਮਕੌਰ ਸਾਹਿਬ ਵਿਖੇ। ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਇੱਥੇ ਪਹੁੰਚੋ ਤੇ ਆਪਣਾ ਇਸ ਉਪਰਾਲੇ।
ਪੰਜਾਬ ਅਪਡੇਟਸ 'ਚ ਅੱਜ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।